ਬਾਰਸ ਬਾਰਹ ਉਗਵੈ ਸੂਰ। ਬਾਰਸ ਦਾ ਅਰਥ ਦੁਆਦਸ਼ੀ ਥਿਤ ਤੋਂ ਹੁੰਦਾ ਹੈ। ਬਾਰਾਂ ਸੂਰ ਦਾ ਅਰਥ ਹੈ ਬਾਰਾਂ ਸੂਰਜ ਉਗਵੈ, ਚੜ੍ਹ ਪੈਂਦੇ ਨੇ। ਜਿਸ ਮਨੁੱਖ ਦਾ ਮਨ ਸਿਰਫ ਏਕ ਦਿਸ ਧਾਵੈ, ਜੋ ਮਨੁੱਖ ਸਿਰਫ ਇੱਕ ਪ੍ਰਭੂ ਦੀ ਯਾਦ ਵਿੱਚ ਜੁੜਦਾ ਹੈ, ਉਸ ਦੇ ਅੰਦਰ ਮਾਨੋ ਬਾਰਾਂ ਸੂਰਜ ਚੜ੍ਹ ਪੈਂਦੇ ਨੇ, ਭਾਵ ਉਸ ਦੇ ਅੰਦਰ ਪੂਰਨ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਆਸਾ ਦੀ ਵਾਰ ਗੁਰੂ ਨਾਨਕ ਸਾਹਿਬ ਆਖਦੇ ਨੇ, ਜੇ ਸੌ ਚੰਦਾ ਉਗਵੈ, ਸੌ ਚੰਦਰਮੇ ਚੜ੍ਹ ਜਾਣ, ਸੂਰਜ ਚੜ੍ਹੇ ਹਜ਼ਾਰ, ਹਜ਼ਾਰ ਸੂਰਜ ਚੜ੍ਹੇ ਹੋਣ, ਏਤੇ ਚਾਨਣ ਹੁੰਦਿਆਂ ਸੌ ਚੰਦਰਮਾ ਹਜ਼ਾਰ ਸੂਰਜ ਦਾ ਮਿਲਾਪ ਕਰਕੇ ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਅੰਦਰ ਕੀ ਹੈ? ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਬਿਨਾਂ ਗੁਰੂ ਤੋਂ ਸਾਡੇ ਅੰਦਰ ਅਗਿਆਨਤਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਬਿਨਾਂ ਗੁਰੂ ਤੋਂ ਸਮਝ ਨਹੀਂ ਆਉਂਦੀ। ਮਹਾਰਾਜ ਕਹਿੰਦੇ ਨੇ, ਗੁਰੂ ਹੀ ਇੱਕ ਐਸਾ ਹੈ ਜੋ ਅਗਿਆਨਤਾ ਨੂੰ ਗਿਆਨ ਦੇ ਵਿੱਚ ਤਬਦੀਲ ਕਰਦਾ ਹੈ, ਅਗਿਆਨਤਾ ਨੂੰ ਗਿਆਨ ਦੇ ਵਿੱਚ ਟਰਾਂਸਲੇਸ਼ਨ ਕਰਦਾ ਹੈ।